ਤੋਂ ਬਾਅਦ ਉਸ ਦੀ ਲਾਸ਼ ਨੂੰ ਜਿਹੜਾ ਹਸਪਤਾਲ ਦੇ ਵਿੱਚ ਰੱਖ ਦਿੱਤਾ ਗਿਆ। ਇੱਕ ਵਾਰੀ ਸੁਣੋ ਤੁਸੀਂ ਵੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ।
ਇਹ ਜੀ ਕਾਫੀ ਸਮੇਂ ਤੋਂ ਇਹਨਾਂ ਦੋਵਾਂ ਜੀਆਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ ਤੇ ਜਿਸ ਨੂੰ ਲੈ ਕੇ ਕੱਲ੍ਹ ਲੜਕੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ। ਜ਼ਹਿਰੀਲੀ ਚੀਜ਼ ਖਾਣ ਨਾਲ ਹਾਲਤ ਉਹਦੀ ਸੀਰੀਅਸ ਹੋਣ ਕਰਕੇ ਅੰਮ੍ਰਿਤਸਰ ਨਿੱਜੀ ਹਸਪਤਾਲ ਲੈ ਗਏ। ਉੱਥੇ ਹਸਪਤਾਲ ਉਹਦੀ ਡੈਥ ਹੋ ਗਈ। ਬਾਅਦ ਚ ਪਰਿਵਾਰ ਨੇ ਜੋ ਵੀ ਬਿਆਨ ਦਿੱਤੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕੀਤੀ ਆ। ਹੁਣ ਉਹ ਲੜਕੀ ਦਾ ਪੋਸਟਮਾਰਟਮ ਹੋਊ ਤੇ ਲਾਸ਼ ਜਿਹੜੀ ਉਹ ਵਾਰਸਾਂ ਹਵਾਲੇ ਕੀਤੀ ਜਾਊ ਤੇ ਅਗਲੀ ਕਾਰਵਾਈ ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਊ, ਉਹ ਕੀਤਾ ਜਾਊ।
ਸਰ, ਲੜਕੀ ਦਾ ਸਰ ਨਾਂ ਕੀ ਜੀ?
ਲੜਕੀ ਦਾ ਨਾਮ ਹੈਗਾ ਕੁਲਬੀਰ ਕੌਰ ਜੀ ਤੇ ਮਨਤਾਜ ਸਿੰਘ ਜਿਹੜਾ ਉਹਦੇ ਹਸਬੈਂਡ ਹੈ।
ਕਿੱਥੇ ਸਰ ਰਹਿਣ ਵਾਲੇ ਜੀ?
ਝੰਡੇਰ ਪਿੰਡ ਪੈਂਦਾ ਜੀ ਯਾਰ, ਨਾਲ ਹੀ ਆ ਗੋਇੰਦਵਾਲ ਬਾਈਪਾਸ ਦੇ ਅਗਲੇ ਬੰਨੇ।
ਇਸ ਵੇਲੇ ਦੀ ਵੱਡੀ ਖਬਰ TarnTaran ਦੇ ਪਿੰਡ ਝੰਡੇਰ ਤੋਂ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਅਤੇ ਦੁੱਖ ਦਾ ਇੱਕ ਮਾਹੌਲ ਬਣ ਗਿਆ। ਇਸ ਖਬਰ ਦੇ ਫੈਲਦਿਆਂ ਹੀ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ ਅਤੇ ਹਰ ਇੱਕ ਕਿਸੇ ਦੀ ਅੱਖ ਨਮ ਹੋ ਗਈ ਹੈ। ਦਰਅਸਲ Lohri ਵਾਲੇ ਦਿਨ ਇੱਕ ਪਰਿਵਾਰ ਦੇ ਵਿੱਚ ਅਜਿਹੀ ਘਟਨਾ ਵਾਪਰੀ ਜਿੱਥੇ ਖੁਸ਼ੀਆਂ ਮਾਤਮ ਦੇ ਵਿੱਚ ਫੈਲ ਗਈਆਂ ਅਤੇ ਇਹ ਖਬਰ ਅੱਗ ਦੇ ਵਾਂਗ ਫੈਲ ਗਈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਦਰਅਸਲ ਖਬਰ ਬਾਰੇ ਦੱਸੀਏ ਤਾਂ ਤੁਹਾਨੂੰ, ਇੱਕ ਪਰਿਵਾਰ ਦੇ ਵਿੱਚ ਹਮੇਸ਼ਾ ਝਗੜਾ ਰਹਿੰਦਾ ਸੀ ਅਤੇ ਝਗੜੇ ਤੋਂ ਤੰਗ ਪਰੇਸ਼ਾਨ ਇੱਕ ਔਰਤ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦਰਅਸਲ ਇਸ ਮਾਸੂਮ ਔਰਤ ਆਪਣੇ ਪਿੱਛੇ ਦੋ ਮਾਸੂਮ ਬੱਚੇ ਛੱਡ ਗਈ ਹੈ, ਜਿਨ੍ਹਾਂ ਦਾ ਨਾਮ ਪਵਨਦੀਪ ਕੌਰ ਅਤੇ ਇੱਕ ਲੜਕਾ ਜੋਬਨਜੀਤ ਸਿੰਘ ਹੈ, ਜਿਸ ਦੀ ਉਮਰ 9 ਸਾਲ ਦੱਸੀ ਜਾ ਰਹੀ ਹੈ। ਪਰ ਇਸ ਖਬਰ ਦੇ ਫੈਲਦਿਆਂ ਹੀ ਇਲਾਕੇ ਦੇ ਵਿੱਚ ਹਰ ਇੱਕ ਕਿਸੇ ਦੀ ਅੱਖ ਨਮ ਹੋ ਗਈ ਹੈ। ਦਰਅਸਲ ਦੱਸ ਦਈਏ ਕਿ ਔਰਤ ਦਾ ਪਤੀ ਹਮੇਸ਼ਾ ਉਸ ਦੇ ਨਾਲ ਛੋਟੀ ਛੋਟੀ ਨਿੱਕੀ ਨਿੱਕੀ ਗੱਲ ਤੋਂ ਕੁੱਟਮਾਰ ਕਰਦਾ ਰਹਿੰਦਾ ਸੀ। ਕੁੱਟਮਾਰ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਦੇ ਦੌਰਾਨ ਉਹਨਾਂ ਦਾ ਜਿਹੜਾ ਇਹ ਝਗੜਾ ਚੱਲਦਾ ਰਹਿੰਦਾ ਸੀ ਅਤੇ ਕਈ ਵਾਰੀ ਉਹਨਾਂ ਪਰਿਵਾਰਾਂ ਦੇ ਵਿੱਚ ਰਾਜ਼ੀਨਾਮਾ ਵੀ ਹੋਇਆ, ਪੰਚਾਇਤਾਂ ਵੀ ਹੋਈਆਂ ਝਗੜੇ ਨੂੰ ਲੈ ਕੇ, ਪਰ ਉਹ ਵਿਅਕਤੀ ਨਾ ਸੁਧਰਿਆ ਅਤੇ ਅੱਕ ਕੇ ਇਸ ਔਰਤ ਵੱਲੋਂ ਇੱਕ ਵੱਡਾ ਕਦਮ ਹੈ ਜਿਹੜਾ ਚੱਕ ਲਿਆ ਜਾਂਦਾ ਹੈ, ਜਿਸ ਦੇ ਕਾਰਨ ਔਰਤ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਇਸ ਨੂੰ ਲੈ ਕੇ ਹੁਣ ਪਰਿਵਾਰ ਨੇ ਵੱਡੇ ਅਤੇ ਅਹਿਮ ਖੁਲਾਸੇ ਕੀਤੇ ਹਨ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ ਕਿ ਲੜਕੀ ਕਿੰਨਾ ਤੰਗ ਪਰੇਸ਼ਾਨ ਹੈ ਜਿਹੜੀ ਰਹਿੰਦੀ ਸੀ ਅਤੇ ਪਰਿਵਾਰ ਵੱਲੋਂ ਜਿਹੜਾ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਕੁੱਟਿਆ ਮਾਰਿਆ ਜਾਂਦਾ ਸੀ, ਹਮੇਸ਼ਾ ਉਸ ਦਾ ਪਤੀ ਉਸ ਨਾਲ ਝਗੜਦਾ ਰਹਿੰਦਾ ਸੀ। ਆਓ ਇੱਕ ਵਾਰੀ ਸੁਣੋ ਮ੍ਰਿਤਕਾ ਦੇ ਭਰਾ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ।
ਭਾਜੀ, ਆਪਣੀ ਸਿਸਟਰ ਹੀ ਕੁਲਵੀਰ ਕੌਰ, ਮੇਰੇ ਚਾਚਾ ਜੀ ਦੀ ਬੇਟੀ, ਤੇ ਇਹਦਾ ਰਿਸ਼ਤਾ ਮੈਂ ਇੱਥੇ ਝੰਡੇਰ ਪਿੰਡ ਮਨਤੇਜ ਸਿੰਘ ਨਾਲ ਕਰਵਾਇਆ ਸੀ ਤੇ ਇਹਨਾਂ ਦਾ ਪਿਛਲੇ 8-9 ਸਾਲਾਂ ਤੋਂ ਬਹੁਤ ਵਾਰੀ ਮੈਂ ਰਾਜ਼ੀਨਾਮਾ ਕਰਾ ਚੁੱਕਾ, ਬੜੀਆਂ ਪੰਚਾਇਤਾਂ ਆਉਂਦੀਆਂ ਰਹੀਆਂ, ਪਰ ਐਂਡ ਅੱਜ ਉਹ ਲੜਕੀ ਨੇ ਬਹੁਤ ਦੁਖੀ ਹੋ ਕੇ ਸੁਸਾਈਡ ਕਰ ਲਿਆ ਸਾਡੀ ਨੇ ਕੱਲ੍ਹ ਸਵੇਰ ਤੋਂ। ਤੇ ਹੁਣ ਅਸੀਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਦੋ ਬੱਚੇ ਆ ਛੋਟੇ ਛੋਟੇ, ਇੱਕ ਬੇਟੀ ਆ ਤੇ ਇਹਨਾਂ ਦਾ ਕੁਛ ਨਾ ਕੁਛ ਹੋਣਾ ਚਾਹੀਦਾ।
ਝਗੜਾ ਕਿਹੜੀ ਗੱਲ ਦਾ?
ਭਾਜੀ, ਕੋਈ ਝਗੜੇ ਦੀ ਵਜ੍ਹਾ ਨਹੀਂ ਰਹੀ ਕਦੀ ਜ਼ਿੰਦਗੀ 'ਚ, ਇਹਨਾਂ ਕੁਛ ਨਹੀਂ ਦੱਸਿਆ। ਨਿੱਕੀ ਨਿੱਕੀ ਗੱਲ ਤੇ ਡਰਿੰਕ ਕਰਕੇ, ਦਾਰੂ ਪਾਣੀ ਪੀ ਕੇ, ਤੇ ਜਿਹੜੀ ਗੱਲ ਹੈਵੀ ਹੋ ਗਿਆ, ਜਿਹੜੀ ਦਿਮਾਗ 'ਚ ਗੱਲ ਆ ਗਈ, ਉਸੇ ਲੜਾਈ ਨੂੰ ਲੈ ਕੇ ਇਹਨਾਂ ਨੇ ਲੰਬੀ ਖਿੱਚਦੇ ਰਹਿਣਾ। 2-2 ਸਾਲ ਕੁੜੀ ਨੂੰ ਪਿੰਡ ਖੜਿਆ, ਫੇਰ ਰਾਜੀਨਾਮਾ ਕਰਕੇ ਫੇਰ ਲੈ ਆਉਂਦੇ ਸੀ, ਫੇਰ ਛੱਡ ਆਉਂਦੇ ਸੀ। ਮਤਲਬ ਆਪ ਬਾਹਰ ਚੱਲ ਜਾਂਦਾ ਸੀ, 2-2 ਸਾਲ ਬੱਚਿਆਂ ਨੂੰ ਪਾਲਦੇ ਸੀ ਇਹ ਚਾਚਾ ਚਾਚੀ, ਵਧੀਆ ਪਰਵਰਿਸ਼ ਚੱਲਣ ਡਈ ਸੀ। ਪਰ ਆਹ ਅਚਾਨਕ ਸਾਡੇ ਨਾਲ ਕੱਲ੍ਹ ਸਾਨੂੰ ਪਤਾ ਲੱਗਾ ਤੇ ਇਹ।
ਮਤਲਬ ਕਿ ਚਿੱਠੀ ਦੇ ਕੇ ਗਈ ਕੋਈ?
ਹਾਂਜੀ, ਉਹ ਭਾਜੀ ਸੁਸਾਈਡ ਨੋਟਸ ਪਾ ਗਈ ਆਪਣਾ, ਨਾਲ ਰਿਕਾਰਡਿੰਗਾਂ ਪਾਈਆਂ, ਮੇਰੇ ਦੂਜੀ ਚਾਚੀ ਜੀ ਆ ਉਹਨਾਂ ਨੂੰ ਪਾਈਆਂ ਉਹਨੇ, ਸਾਨੂੰ ਨਹੀਂ ਸੀ ਦੱਸਿਆ। ਤੇ ਚਾਚੀ ਅਜੇ ਸਾਨੂੰ ਪੜ੍ਹਨ ਦਾ ਟਾਈਮ ਨਹੀਂ ਲੱਗਾ ਕਿਉਂਕਿ ਉਹ ਹਿੰਦੀ ਲਿਖਦੀ ਸੀ ਜ਼ਿਆਦਾ, ਬਾਹਰ ਦੀ ਪੜ੍ਹੀ ਸੀ ਤੇ ਇਸ ਕਰਕੇ ਪੜ੍ਹੀ ਪਲੱਸ 2 ਕੀਤੀ ਸੀ ਉਹਨੇ।
ਚਿੱਠੀ ਕੀ ਲਿਖੀ? ਕਿੰਨਾ ਪੜ੍ਹੀ ਕਿੰਨਾ?
ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਜੋ ਹੋਇਆ ਬਹੁਤ ਮਾੜਾ ਹੋਇਆ ਤੇ ਇਹ ਆਪਾਂ ਨੂੰ ਸੱਚ ਦਾ ਇਨਸਾਫ ਮਿਲਣਾ ਚਾਹੀਦਾ। ਇਹ ਬਿਮਾਰ ਆ ਮੇਰੇ ਚਾਚਾ ਚਾਚੀ ਦੋਵੇਂ ਜਣੇ, ਇਹਨਾਂ ਦਾ ਕੋਈ ਬੇਟਾ ਨਹੀਂ ਹੈਗਾ, ਕੋਈ ਵੀ ਹੋਰ ਹੈ ਨਹੀਂ ਆ ਪਰਿਵਾਰ ਦਾ ਜੀ। ਇਹ ਦੋਵੇਂ ਜਣੇ ਬਿਮਾਰ ਆ, ਚਾਚੀ ਮੇਰੀ ਵੀ ਮੰਜੀ ਤੇ ਦਾਖਲ ਆ, ਬਹੁਤ ਬੁਰੇ ਹਾਲਾਤ ਆ, ਸਾਰੇ ਪਰਿਵਾਰਾਂ 'ਚ ਪਤਾ, ਇਹਨਾਂ ਨੂੰ ਵੀ ਖੁਦ ਪਤਾ ਇਸ ਚੀਜ਼ ਦਾ।
ਸੋ ਮ੍ਰਿਤਕਾ ਨੇ ਜੀਵਨ ਲੀਲਾ ਸਮਾਪਤ ਕਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ ਅਤੇ ਕੁਝ ਰਿਕਾਰਡਿੰਗਾਂ, ਵੀਡੀਓ, ਆਡੀਓ ਵੀ ਰਿਕਾਰਡ ਕੀਤੀ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਜਾਂਚ ਪੜਤਾਲ ਜਾਰੀ ਕਰ ਦਿੱਤੀ ਹੈ। ਮ੍ਰਿਤਕਾ ਨੇ ਸੁਸਾਈਡ ਨੋਟ ਦੇ ਵਿੱਚ ਆਪਣੇ ਪਤੀ ਉੱਤੇ ਗੰਭੀਰ ਆਰੋਪ ਲਗਾਏ ਹਨ, ਜਿਸ ਦੇ ਤਹਿਤ ਉਸਨੇ ਲਿਖਿਆ ਕਿ ਮੈਨੂੰ ਤੰਗ ਪਰੇਸ਼ਾਨ ਆਪਣੇ ਪਤੀ ਵੱਲੋਂ ਕੀਤਾ ਜਾਂਦਾ ਸੀ ਅਤੇ ਜਿਸ ਕਰਕੇ ਮੈਂ ਇਹ ਕਦਮ ਚੱਕ ਰਹੀ ਹਾਂ। ਪਰ ਇਸ ਨੂੰ ਲੈ ਕੇ ਪੁਲਿਸ ਨੇ ਅਹਿਮ ਜਾਂਚ ਪੜਤਾਲ ਜਿਹੜੀ ਸ਼ੁਰੂ ਕਰ ਦਿੱਤੀ ਹੈ। ਜੀਵਨ ਲੀਲਾ ਸਮਾਪਤ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਜਿਹੜਾ ਹਸਪਤਾਲ ਦੇ ਵਿੱਚ ਰੱਖ ਦਿੱਤਾ ਗਿਆ। ਇੱਕ ਵਾਰੀ ਸੁਣੋ ਤੁਸੀਂ ਵੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ।
ਇਹ ਜੀ ਕਾਫੀ ਸਮੇਂ ਤੋਂ ਇਹਨਾਂ ਦੋਵਾਂ ਜੀਆਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ ਤੇ ਜਿਸ ਨੂੰ ਲੈ ਕੇ ਕੱਲ੍ਹ ਲੜਕੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ। ਜ਼ਹਿਰੀਲੀ ਚੀਜ਼ ਖਾਣ ਨਾਲ ਹਾਲਤ ਉਹਦੀ ਸੀਰੀਅਸ ਹੋਣ ਕਰਕੇ ਅੰਮ੍ਰਿਤਸਰ ਨਿੱਜੀ ਹਸਪਤਾਲ ਲੈ ਗਏ। ਉੱਥੇ ਹਸਪਤਾਲ ਉਹਦੀ ਡੈਥ ਹੋ ਗਈ। ਬਾਅਦ ਚ ਪਰਿਵਾਰ ਨੇ ਜੋ ਵੀ ਬਿਆਨ ਦਿੱਤੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕੀਤੀ ਆ। ਹੁਣ ਉਹ ਲੜਕੀ ਦਾ ਪੋਸਟਮਾਰਟਮ ਹੋਊ ਤੇ ਲਾਸ਼ ਜਿਹੜੀ ਉਹ ਵਾਰਸਾਂ ਹਵਾਲੇ ਕੀਤੀ ਜਾਊ ਤੇ ਅਗਲੀ ਕਾਰਵਾਈ ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਊ ਉਹ ਕੀਤਾ ਜਾਊ।
ਸਰ, ਲੜਕੀ ਦਾ ਸਰ ਨਾਂ ਕੀ ਜੀ?
ਲੜਕੀ ਦਾ ਨਾਮ ਹੈਗਾ ਕੁਲਬੀਰ ਕੌਰ ਜੀ ਤੇ ਮਨਤਾਜ ਸਿੰਘ ਜਿਹੜਾ ਉਹਦੇ ਹਸਬੈਂਡ ਹੈ।
ਕਿੱਥੋਂ ਸਰ ਰਹਿਣ ਵਾਲੇ ਜੀ?
ਝੰਡੇਰ ਪਿੰਡ ਪੈਂਦਾ ਜੀ, ਨਾਲ ਹੀ ਆ।